ਕਈ ਸਾਲਾਂ ਦੀ ਉਡੀਕ ਅੱਜ ਖਤਮ ਹੋਵੇਗੀ ਤੇ ਦੁਨੀਆ ਨੂੰ ਅੱਜ ਨਵਾਂ ਚੈਂਪੀਅਨ ਮਿਲੇਗਾ। ਤਾਂ ਆਤਮ ਵਿਸ਼ਵਾਸ ਦੇ ਨਾਲ ਭਰੀ ਟੀਮ ਮਹਿਲਾ ਵਨਡੇ ਵਿਸ਼ਵ ਕੱਪ ਦੇ ਫਾਈਨਲ match ਵਿੱਚ ਜਦੋਂ ਮੈਦਾਨ ਉੱਤੇ ਉਤਰੇਗੀ, ਤਾਂ ਉਸ ਨੂੰ ਪਿਛਲੇ 7 ਵਿੱਚੋਂ 6 match ਜਿੱਤ ਕੇ ਪਹਿਲੀ ਵਾਰ ਇਸ ਟੂਰਨਾਮੈਂਟ ਦੇ ਖਿਤਾਬੀ ਮੁਕਾਬਲੇ ਵਿੱਚ ਪਹੁੰਚੀ ਦੱਖਣੀ ਅਫਰੀਕਾ ਦੀ ਸਖਤ ਚੁਣੌਤੀ ਤੋਂ ਪਾਰ ਪਾਉਣ ਦੇ ਲਈ ਅੱਡੀ ਚੋਟੀ ਦਾ ਜ਼ੋਰ ਵੀ ਲਗਾਉਣਾ ਪਵੇਗਾ। ਤਾਂ ਇਹ ਮੁਕਾਬਲਾ ਸਿਰਫ ਇੱਕ ਖਿਤਾਬ ਦੇ ਲਈ ਜੰਗ ਨਹੀਂ, ਸਗੋਂ ਮਹਿਲਾ ਕ੍ਰਿਕਟ ਦੇ ਇਤਿਹਾਸ ਦੇ ਵਿੱਚ ਇੱਕ ਨਵਾਂ ਅਧਿਆਇ ਲਿਖਣ ਜਾ ਰਿਹਾ ਹੈ, ਕਿਉਂਕਿ ਇਸ ਫਾਈਨਲ ਤੋਂ ਨਵਾਂ ਵਿਸ਼ਵ ਚੈਂਪੀਅਨ ਮਿਲਣ ਵਾਲਾ ਹੈ। ਤਾਂ ਭਾਰਤੀ ਟੀਮ ਤੀਜੀ ਵਾਰ, ਯਾਨੀ ਕਿ 2005 ਅਤੇ 2017 ਤੋਂ ਬਾਅਦ ਇਸ ਵਕਾਰੀ ਟੂਰਨਾਮੈਂਟ ਦੇ ਫਾਈਨਲ ਵਿੱਚ ਪਹੁੰਚੀ ਹੈ, ਜਦੋਂ ਕਿ ਦੱਖਣੀ ਅਫਰੀਕਾ ਦੀ ਟੀਮ ਪਹਿਲੀ ਵਾਰ ਖਿਤਾਬੀ ਮੁਕਾਬਲੇ ਦੇ ਵਿੱਚ ਪਹੁੰਚ ਰਹੀ ਹੈ। ਤਾਂ ਦੋਵੇਂ ਟੀਮਾਂ ਸ਼ਾਨਦਾਰ ਫਾਰਮ ਦੇ ਵਿੱਚ ਨੇ ਤੇ ਜ਼ਬਰਦਸਤ ਆਤਮ ਵਿਸ਼ਵਾਸ ਦੇ ਨਾਲ ਮੈਦਾਨ ਤੇ ਉਤਰਨਗੀਆਂ। ਦੱਸ ਦਈਏ ਕਿ ਭਾਰਤ ਉੱਤੇ ਇੱਕ ਸਮੇਂ ਲੀਗ ਪੜਾਅ ਤੋਂ ਬਾਹਰ ਜਾਣ ਦਾ ਖਤਰਾ ਵੀ ਮੰਡਰਾ ਰਿਹਾ ਸੀ, ਪਰ ਬੱਲੇਬਾਜ਼ਾਂ ਨੇ ਅਹਿਮ ਸਮੇਂ ਉੱਤੇ ਲੈਅ ਹਾਸਲ ਕਰਕੇ ਟੀਮ ਨੂੰ ਖਿਤਾਬੀ ਮੁਕਾਬਲੇ ਦੇ ਵਿੱਚ ਪਹੁੰਚਾ ਦਿੱਤਾ ਹੈ। ਤਾਂ ਉੱਥੇ ਹੀ ਦੱਖਣੀ ਅਫਰੀਕਾ ਨੂੰ ਆਪਣੀ ਮੁਹਿੰਮ ਦੌਰਾਨ ਲੀਗ ਪੜਾਅ ਦੇ ਸ਼ੁਰੂਆਤੀ match ਦੇ ਵਿੱਚ ਇੰਗਲੈਂਡ ਅਤੇ ਆਖਰੀ match ਵਿੱਚ ਆਸਟ੍ਰੇਲੀਆ ਹੱਥੋਂ ਹਾਰ ਦਾ ਸਾਹਮਣਾ ਵੀ ਕਰਨਾ ਪਿਆ ਸੀ। ਇਹਨਾਂ ਦੋਵਾਂ ਮੈਚਾਂ ਤੋਂ ਇਲਾਵਾ ਉਸਨੇ ਹਰ ਮੁਕਾਬਲੇ ਦੇ ਵਿੱਚ ਦਬਦਬੇ ਵਾਲਾ ਪ੍ਰਦਰਸ਼ਨ ਕੀਤਾ ਹੈ। ਤਾਂ ਮੇਜ਼ਬਾਨ ਭਾਰਤ ਨੇ ਸੈਮੀਫਾਈਨਲ match ਵਿੱਚ 7 ਵਾਰ ਦੀ ਚੈਂਪੀਅਨ ਰਹਿ ਚੁੱਕੀ ਆਸਟ੍ਰੇਲੀਆ ਉੱਤੇ ਇਤਿਹਾਸਿਕ ਜਿੱਤ ਦੇ ਨਾਲ ਫਾਈਨਲ ਦੇ ਵਿੱਚ ਪ੍ਰਵੇਸ਼ ਕੀਤਾ ਹੈ। ਟੀਮ ਦੀਆਂ ਜ਼ਿਆਦਾਤਰ ਬੱਲੇਬਾਜ਼ ਲੈਅ ਦੇ ਵਿੱਚ ਨੇ। DY Patil stadium ਦੀ ਬੱਲੇਬਾਜ਼ਾਂ ਦੇ ਮੁਤਾਬਕ ਪਿੱਚ ਉੱਤੇ ਕਿਸੇ ਵੀ ਗੇਂਦਬਾਜ਼ੀ ਹਮਲੇ ਦੀਆਂ ਧੱਜੀਆਂ ਉਡਾਉਣ ਦੀ ਸਮਰੱਥਾ ਭਾਰਤੀ ਟੀਮ ਦੀਆਂ ਕੁੜੀਆਂ ਰੱਖਦੀਆਂ ਨੇ। ਤਾਂ ਟੀਮ ਨੇ ਲੀਗ ਪੜਾਅ ਦੇ ਅਹਿਮ match ਵਿੱਚ ਨਿਊਜ਼ੀਲੈਂਡ ਅਤੇ ਫਿਰ ਸੈਮੀਫਾਈਨਲ ਵਿੱਚ ਆਸਟ੍ਰੇਲੀਆ ਦੇ ਵਿਰੁੱਧ 3 ਵਿਕਟਾਂ ਉੱਤੇ 340 ਅਤੇ 5 ਵਿਕਟਾਂ ਉੱਤੇ 341 ਦੌੜਾਂ ਬਣਾ ਕੇ ਇਸ ਨੂੰ ਸਾਬਤ ਵੀ ਕਰ ਦਿੱਤਾ ਹੈ। ਤਾਂ ਸੈਮੀਫਾਈਨਲ match ਵਿੱਚ ਭਾਰਤ ਦੀ ਜਿੱਤ ਦੀ ਨਾਇਕਾ ਰਹੀ ਜੈਮੀਮਾ ਅਤੇ ਕਪਤਾਨ ਹਰਮਨਪ੍ਰੀਤ ਕੌਰ ਤੋਂ ਟੀਮ ਨੂੰ ਇੱਕ ਹੋਰ ਵੱਡੀ ਪਾਰੀ ਦੀ ਉਮੀਦ ਹੈ। ਤਾਂ ਉੱਥੇ ਹੀ ਚੋਟੀ ਕ੍ਰਮ ਦੇ ਵਿੱਚ ਸਿਮਰਿਤੀ ਮਦਾਨਾ ਵੀ ਸ਼ਾਨਦਾਰ ਲੈਅ ਦੇ ਵਿੱਚ ਨਜ਼ਰ ਆ ਰਹੀ ਹੈ। ਜੇਕਰ ਦੀਪਤੀ ਸ਼ਰਮਾ ਤੇ ਰਿਚਾ ਘੋਸ਼ ਦੀ ਗੱਲ ਕੀਤੀ ਜਾਵੇ, ਤਾਂ ਉਹ ਵੀ ਬੱਲੇਬਾਜ਼ੀ ਕ੍ਰਮ ਦੇ ਵਿੱਚ ਟੀਮ ਨੂੰ ਮਜ਼ਬੂਤ ਸਥਿਤੀ ਦੇ ਵਿੱਚ ਪਹੁੰਚਾ ਸਕਦੀਆਂ ਨੇ। ਹਾਲਾਂਕਿ ਸ਼ਿਫਾਲੀ ਵਰਮਾ ਸਿਰਫ ਸੈਮੀਫਾਈਨਲ match ਦੇ ਵਿੱਚ ਹੀ ਖੇਡੀ ਸੀ, ਕਿਉਂਕਿ ਪ੍ਰਤੀਕਾ ਰਾਵਲ ਚੋਟਲ ਹੋਈ ਤੇ ਉਸ ਦੀ ਜਗ੍ਹਾ ਤੇ ਸ਼ਿਫਾਲੀ ਵਰਮਾ ਨੂੰ ਟੀਮ ਦੇ ਵਿੱਚ ਲਿਆ ਗਿਆ। ਤੇ ਅੱਜ ਸ਼ਿਫਾਲੀ ਵਰਮਾ ਤੋਂ ਵੀ ਉਮੀਦ ਕੀਤੀ ਜਾ ਸਕਦੀ ਹੈ ਕਿ ਉਹ ਧਮਾਕੇਦਾਰ ਸ਼ੁਰੂਆਤ ਦੇਵੇਗੀ ਤੇ ਭਾਰਤ ਅੱਜ ਵਿਸ਼ਵ ਚੈਂਪੀਅਨ ਬਣੇਗਾ।